ਹਾਂਜੀ, Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਕੱਲ੍ਹ ਆਪਾਂ ਤੁਹਾਨੂੰ ਦਿਖਾਇਆ ਸੀਗਾ ਪਜਾਮਾ ਕੱਟਣ, ਦਿਖਾਇਆ ਸੀ ਕੱਟ ਕੇ। ਅੱਜ ਆਪਾਂ ਤੁਹਾਨੂੰ ਪੂਰਾ ਕੁੜਤਾ ਦਿਖਾਉਣੇ ਆ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਤਹਿ ਦਿਲੋਂ ਧੰਨਵਾਦ ਮੇਰੀ YouTube family ਦੀਆਂ ਪਰਿਵਾਰ ਦਾ, ਜੋ ਆਪਾਂ ਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ। ਬਹੁਤ ਤਹਿ ਦਿਲੋਂ ਧੰਨਵਾਦ। ਕਈ ਆਪਣੇ ਨਾਲ YouTube family ਜੁੜੀ ਹੈ, ਜਿਹੜੇ ਬਲੌਗ ਨਹੀਂ ਬਣਾਉਂਦੇ ਉਹ ਵੀ ਜੁੜੀਆਂ ਹੋਈਆਂ, ਬਹੁਤ ਸੋਹਣੇ ਕਮੈਂਟ ਕਰਦੇ ਆ। ਬਹੁਤ ਧੰਨਵਾਦ ਤੁਹਾਡਾ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਵੀਡੀਓ ਨਵੀਂ ਬਣਾਇਆ ਕਰਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚੂਗਾ। ਤੇ ਰਿਕਵੈਸਟ ਆ ਮੇਰੀਆਂ ਭੈਣਾਂ ਦੀ ਵੀ ਵੀਰਪਾਲ ਕੌਰ ਬਲੌਗ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦੇਵੋ। ਤੇ ਲੋ ਜੀ, ਪਜਾਮਾ ਆਪਾਂ ਬਣਾ ਰੈਡੀ ਕਰਤਾ, ਸਿਲਾਈ ਕਰਤਾ ਵਾ। ਕੱਲ੍ਹ ਆਪਾਂ ਕੱਟਿਆ ਸੀਗਾ, ਅੱਜ ਆਪਾਂ ਸਿਲਾਈ ਕਰਤਾ। ਲੋ ਜੀ, ਬਹੁਤ ਵਧੀਆ ਬਣ ਕੇ ਸਿਲਾਈ ਹੋਇਆਗਾ। ਸਿਲਾਈ ਕਰਤਾ, ਪ੍ਰੈਸ ਰਹਿ ਗਿਆ ਬਸ। ਆਪਾਂ ਹੁਣੇ ਪ੍ਰੈਸ ਜਾਂ ਸਿਲਾਈ ਕਰਕੇ ਉੱਠੇ ਸੀਗੇ। ਲੋ ਜੀ, ਫਿਰ ਆਪਾਂ ਜੇ ਕਿਸੇ ਦਿਨ ਆਪਾਂ ਜੇਬਾਂ ਵਾਲਾ ਬਣਾਇਆ ਤਾਂ ਫਿਰ ਆਪਾਂ ਤੁਹਾਨੂੰ ਜੇਬਾਂ ਵੀ ਦੱਸਾਂਗੇ। ਦੇਖੋ ਜੀ, ਇਸ ਤਰ੍ਹਾਂ ਹੀ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਇਹਨੂੰ ਪਲਾਜੋ ਵੀ ਬਣਾ ਸਕਦੇ। ਕਈ ਮੇਰੀਆਂ ਭੈਣਾਂ ਘਰੇ ਪਲਾਜੋ ਪਾਉਂਦੀਆਂ ਨੇ। ਤੁਸੀਂ ਇਸ ਤਰ੍ਹਾਂ ਹੀ ਬਸ ਜਿਵੇਂ ਵੀ ਇਹਦੀ ਆਪਾਂ ਕਾਟ ਪਾਈ ਆ, ਇਸ ਤਰ੍ਹਾਂ ਹੀ ਕਾਟ ਪਲਾਜੋ ਦੀ ਪੈਂਦੀ ਆ। ਤੁਸੀਂ ਵੀ ਘਰੇ ਬਣਾ ਕੇ ਤਿਆਰ ਕਰਿਓ, ਪਲਾਜੋ ਬਣਾਓ, ਪਜਾਮੇ ਬਣਾਓ। ਲਓ ਜੀ, ਇਹ ਆਪਾਂ ਗਿੱਲ ਸਾਹਿਬ ਜੀ ਦਾ ਪਜਾਮਾ ਰੈਡੀ ਕਰਤਾ। ਕੱਪੜਾ ਮੈਨੂੰ ਬਹੁਤ ਵਧੀਆ ਲੱਗਿਆ, ਕਲਰ ਵੀ ਬਹੁਤ ਸੋਹਣਾ ਵਾ, ਗ੍ਰੇ ਆ। ਕੱਪੜੇ ਵੈਸੇ ਬਹੁਤ ਵਧੀਆ ਪੋਲਾ ਵਾ। ਲਓ ਜੀ, ਆਪਾਂ ਤੁਹਾਨੂੰ ਅੱਜ ਕੁੜਤੇ ਦੀ ਕਟਾਈ ਬਾਰੇ ਦੱਸਦੇ ਹਾਂ। ਜੀ, ਆਪਣੇ ਗਿੱਲ ਸਾਹਿਬ ਦੀ ਕੁੜਤੇ ਦੀ ਲੰਬਾਈ ਆਉਂਦੀ ਹੈ ਚਾਲੀ ਇੰਚ ਦੀ। ਆਪਾਂ ਚਾਲੀ ਇੰਚ ਲਾ ਲੈਣਾ ਵਾ ਕੱਪੜਾ। ਬਹੁਤ ਵਧੀਆ ਕਮੈਂਟ ਆਉਂਦੀ ਆ, ਭੈਣਾਂ ਕਹਿੰਦੀਆਂ ਭੈਣ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਦੀਆਂ। Thank you ਭੈਣੇ, ਬਹੁਤ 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 ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੀਆਂ ਨੇ। ਬਹੁਤ YouTube family ਪਰਿਵਾਰ ਭੈਣਾਂ ਮੇਰੇ ਨਾਲ ਨਿੱਤ ਨਵੀਂ ਤੇ ਨਵੀਂ ਨਵੀਂ ਜੁੜਦੀ ਆ। ਕਿਤੇ ਨਹੀਂ ਬਲੌਗ ਵੀ ਨਹੀਂ ਬਣਾਉਂਦੇ ਗੇ, ਵੈਸੇ ਮੇਰੇ ਨਾਲ ਜੁੜਦੇ, ਜਦੋਂ ਕਮੈਂਟ ਕਰਦੇ ਫਿਰ ਪਤਾ ਲੱਗ ਜਾਂਦਾ ਵੀ ਆਪਣੇ ਨਾਲ ਕੌਣ ਨਵਾਂ ਜੁੜਿਆ ਵਾ। ਲਓ ਜੀ, ਇਹ ਆਪਾਂ ਚਾਲੀ ਇੰਚ ਤੇ ਨਿਸ਼ਾਨੀ ਲਾ ਹੀ ਲਈ ਹੈ ਨਾ, ਗਾਂਹ ਹੋ ਜਾਂਦਾ ਵਾ।
ਪਜਾਮਾ ਆਪਾਂ ਕੱਟ ਕੇ ਰੈਡੀ ਕਰ ਲਿਆ, ਸਿਲਾਈ ਕਰ ਲਿਆ। ਲਓ ਜੀ, ਤੇ ਇਹ ਕੱਪੜਾ ਲਹੂਗਾ ਬਾਹਾਂ, ਇਹਦੀਆਂ ਆਪਾਂ ਬਾਹਾਂ ਬਣਾਵਾਂਗੇ। ਲਓ ਜੀ, ਪ੍ਰੋਪਰ ਸੁਣਦੀ ਨਾ, ਮੈਂ ਤਾਂ ਚੱਕਦੀ ਹੈ। ਡਬਲ ਇੱਕ ਮਿੰਟ, ਡਬਲ ਕਾਹਤੋਂ ਕੱਟ ਰਹੇ ਹੈ? ਲਓ ਜੀ, ਦੇਖੋ, ਚਾਲੀ ਇੰਚ ਆਪਾਂ ਫਿਰ ਦੁਬਾਰਾ ਫੇਰ ਮਿਣ ਲੈਂਦੇ। ਲਓ ਜੀ, ਪੂਰਾ ਚਾਲੀ ਤੇ ਇਹ ਆਪਾਂ ਕੱਟ ਲੈਂਦੇ। ਤੁਸੀਂ ਵੀ ਇਸ ਤਰ੍ਹਾਂ ਇਹਨੂੰ ਲਾਇਓ। ਆਪਾਂ ਹੋ ਜੀ, ਆਪਾਂ ਹੀ ਥੋੜ੍ਹਾ ਗਾਂਹ ਹੋ ਗਈ ਹੈ ਨਾ ਕੈਮਰੇ ਜ਼ਿਆਦਾ ਨੇੜੇ ਆਪਾਂ। ਲਓ ਜੀ, ਇਹ ਆਪਾਂ ਲਾ ਲਿਆ ਚਾਲੀ ਇੰਚ। ਹੁਣ ਆਪਾਂ ਮਿਣਦੇ ਹਾਂ ਘੇਰਾ, ਘੇਰਾ ਕਿੰਨਾ ਵਾ। ਆਪਾਂ ਛੱਬੀ ਇੰਚ ਦਾ ਇਹ ਹੈਗਾ, ਸਾਢੇ ਕੁ ਚੌਵੀ ਆ, ਡੇਢ ਕੁ ਇੰਚ ਆਪਾਂ ਐਕਸਟਰਾ ਲਾਉਂਦੇ ਆ, ਸਾਢੇ ਕੁ ਛੱਬੀ ਆਪਾਂ ਰੱਖਦੇ ਹਾਂ। ਲਓ ਜੀ, ਜਿੰਨਾ ਆਪਾਂ ਨੂੰ ਘੇਰਾ ਚਾਹੀਦਾ ਸੀ ਆਪਾਂ ਉਹਨਾਂ ਆਪਣਾ ਰੈਡੀ ਕਰ ਲਿਆ। ਲਓ ਜੀ, ਆਪਾਂ ਹੁਣ ਫਿਰ ਤੁਸੀਂ ਲਾ ਦੇਣਾ ਹੈਗਾ। ਲਓ, ਲਓ ਜੀ, ਇਸ ਤਰ੍ਹਾਂ ਤੁਸੀਂ ਕੁੜਤੇ ਦਾ ਕੱਪੜਾ ਲਾ ਲੈਣਾ। ਲਓ ਜੀ, ਦੇਖੋ, ਕੁੜਤੇ ਦਾ ਕੱਪੜਾ ਤੁਸੀਂ ਲਾ ਲਿਆ। ਜਿਹੜੀ ਆਹ ਮਗਰਲੀ ਚੀਜ਼ ਹੁੰਦੀ ਹੈ ਨਾ ਆਪਣੇ ਜੈਂਟਸ ਦੀ, ਜਿਹੜੀ ਆਹ ਚੀਜ਼ ਆ ਮਗਰਲੀ ਹੁੰਦੀ ਕਾਲਰ ਦੀ, ਆਹ ਚੀਜ਼ ਆ ਨੀਵੀਂ, ਇਹ ਤੁਸੀਂ ਮਿਣ ਕੇ ਰੱਖਣੀ ਆ। ਦੇਖੋ ਜੀ, ਇਹ ਤੁਸੀਂ ਤਿੰਨ ਇੰਚ ਦੀ ਮੂਹਰੇ ਵੱਧ ਰੱਖਣੀ ਆ। ਹਾਂਜੀ, ਬੈਕ ਸਾਈਡ, ਕਿਉਂਕਿ ਆਪਾਂ ਫਿਰ ਉਹ ਲਵਾਵਾਂਗੇ ਪਿੱਛੇ ਤੀਰਾ ਲਾਵਾਂਗੇ ਨਾ, ਤੇ ਆਪਾਂ ਨੂੰ ਤਿੰਨ ਇੰਚ ਦੀ ਇਹ ਘੱਟ ਚਾਹੀਦੀ ਆ। ਅੱਜ ਵੀਡੀਓ ਬਣਾਉਣ ਦਾ ਬਿਲਕੁਲ ਵੀ ਮੇਰਾ ਮਨ ਨਹੀਂ ਸੀਗਾ, ਤੇ ਮੈਂ ਤਾਂ ਮਜਬੂਰੀ ਵਿੱਚ ਵੀਡੀਓ ਬਣਾਉਣ ਲੱਗੀ ਸੀ। ਐਂ ਨਹੀਂ ਹੁੰਦਾ ਵੀ ਡੇਲੀ ਵੀਡੀਓ ਬਣਾਉਣੀ ਬਣਾਉਣੀ ਬਹੁਤ, ਆਪਾਂ YouTube 'ਤੇ ਆ ਤਾਂ ਜਾਂਦੇ ਹਾਂ, ਪਰ ਮਜਬੂਰੀ ਬਹੁਤ ਹੋ ਜਾਂਦੀ, ਡੇਲੀ ਵੀਡੀਓ ਪਾਉਣੀ ਨਾ ਬਹੁਤ ਜ਼ਿਆਦਾ ਔਖੀ ਗੱਲ ਹੁੰਦੀ ਆ। ਲਓ ਜੀ, ਪਾਉਣੀ ਡੇਲੀ ਪੈਂਦੀ ਆ। ਮੈਂ ਕਿਹਾ ਜੀ ਅੱਜ ਨਾ ਕੱਟਿਆ ਕੁਛ, ਚੱਲ ਜੀ ਕੱਟਿਆ ਹੋਊ ਤਾਂ ਸਵੇਰੇ ਕੁਛ ਆਪਾਂ ਸਿਲਾਈ ਤਾਂ ਕਰ ਦਾਂਗੇ ਨਾ। ਲਓ, ਇੱਕੋ ਜਿਹਾ ਕਰ ਲਓ ਤੁਸੀਂ। ਇਹ ਆ ਗਈ ਕੁੜਤੇ ਦੀ ਲਵਾਈ। ਲਓ ਜੀ, ਚਾਰ ਤਹਿਆਂ ਮਾਰ ਲਈਆਂ ਤੁਸੀਂ ਇਹਦੀਆਂ। ਹੁਣ ਆਪਾਂ ਤੀਰਾ ਕੱਟਣਾ। ਲਓ ਜੀ, ਆਪਾਂ ਤੀਰਾ ਤੁਹਾਨੂੰ ਮਿਣ ਕੇ ਦਿਖਾਉਂਦੇ ਆਪਾਂ ਕਿੰਨਾ ਵਾ। ਲਓ ਜੀ, ਉੱਨੀ ਇੰਚ ਦਾ ਤੀਰਾ ਵਾ ਮਗਰੋਂ। ਤੁਸੀਂ ਇੱਥੇ ਕੱਟ ਲੈਣਾ ਵਾ ਉੱਨੀ ਇੰਚ ਦਾ। ਨੌ ਤੇ ਨੌ ਅਠਾਰਾਂ, ਨੌ ਤੇ ਸਾਢੇ ਨੌ ਤੇ ਆਪਾਂ ਨਿਸ਼ਾਨੀ ਲਾਵਾਂਗੇ ਤੇ ਥੱਲੇ ਆਪਾਂ ਲਾਵਾਂਗੇ ਨੌ ਇੰਚ ਤੇ, ਨੌ ਇੰਚ ਤੇ। ਲਓ ਜੀ, ਇਹ ਆਪਾਂ ਕੱਟ ਦੇਖੋ, ਦੀਂਹਦਾ ਤੁਹਾਨੂੰ ਪ੍ਰੋਪਰ।
ਲਓ ਜੀ, ਇਹ ਆਪਾਂ ਆਹ ਤੀਰਾ ਕੱਟ ਲਿਆ, ਤੀਰਾ ਕੱਟ ਲਿਆ। ਤੇ ਹੁਣ ਆਪਾਂ ਜਿਹੜਾ ਪਜਾਮੀ ਕਮੀਜ਼ ਆਪਾਂ ਗਲਾਈ 'ਚ ਲਾਉਣਾ ਵਾ, ਚਾਕ ਆਪਾਂ ਗਿੱਲ ਸਾਹਿਬ ਰੱਖ ਦਿੰਦੇ ਪੰਦਰਾਂ ਇੰਚ ਤੇ, ਪੰਦਰਾਂ ਇੰਚ ਦੇ ਰੱਖਦੇ ਹਾਂ। ਪੰਦਰਾਂ ਦੀ ਲਾ ਲਈ ਆਪਾਂ ਨਿਸ਼ਾਨੀ, ਚਾਰਾਂ ਲੜਾਂ ਤੇ ਨਿਸ਼ਾਨੀ ਲਾ ਲਓ ਤੁਸੀਂ। ਲਓ ਜੀ, ਹੁਣ ਆਪਾਂ ਜਿਹੜੀ ਗੋ ਆਹ ਗਲਾਈ ਪਾਉਣੀ ਨਾ ਮੂਹਰਲੀ, ਆਹ ਗਲਾਈ ਆਪਾਂ ਇਹ ਪਾਉਣੀ। ਥੋੜ੍ਹੀ ਜਿਹੀ ਸਣਾ ਚਾਹੀਦਾ ਤੁਹਾਨੂੰ ਨਾ। ਹਾਂ ਚਲੋ ਦੇਖੋ ਜੀ, ਆਪਾਂ ਦਰਸਮੀ ਦਰਸਮੀ ਇੱਥੋਂ ਲਾ ਲਈ ਨਿਸ਼ਾਨੀ ਤੇ ਕਾਟ ਪਾ ਲੈਣੀ। ਦੇਖੋ ਜੀ, ਲਓ ਜੀ, ਦੇਖੋ ਜੀ, ਇਹ ਆਪਾਂ ਗਲਾਈ ਕੱਟ ਲਈ। ਹੁਣ ਆਪਾਂ ਇਹਨਾਂ ਨੂੰ ਦੋਨਾਂ ਪੀਸਾਂ ਨੂੰ ਅਲੱਗ-ਅਲੱਗ ਕਰ ਦਾਂਗੇ। ਲਓ, ਇਹ ਆਪਾਂ ਗਲਾਈ ਕੱਟ ਲਈ ਆ, ਪ੍ਰੋਪਰ ਗਲਾਈ ਕੱਟ ਲਈ। ਜਿਹੜਾ ਪਿਛਲਾ ਪਾਸਾ ਉਹਨੂੰ ਆਪਾਂ ਅਲੱਗ ਰੱਖ ਦਿੰਦੇ ਆ, ਉਹਦਾ ਹੁਣ ਕੋਈ ਕੰਮ ਨਹੀਂ ਆਪਣੇ ਕੋਲ। ਲਓ ਜੀ, ਹੁਣ ਆਪਾਂ ਇਹਨੂੰ ਦੂਹਰੇ ਸਿਉਣ ਮਾਰ। ਲਓ ਜੀ, ਹੁਣ ਆਪਾਂ ਇੱਥੋਂ ਮੂਹਰੋਂ ਥੋੜ੍ਹੀ ਥੋੜ੍ਹੀ ਕਾਟ ਪਾ ਲੈਣੀ ਆ, ਜਿਹੜੇ ਵੀ ਆਪਣੇ ਮੋਢੇ ਤਾਂ ਚੱਕੇ ਜਾਣਾ। ਲਓ ਜੀ, ਇਹ ਪਾ ਲਈ ਆਪਾਂ ਕਾਟ ਥੋੜ੍ਹੀ। ਹੁਣ ਆਪਾਂ ਕੱਟ ਪਾਉਣਾ ਵਾ ਆਹ ਚੀਜ਼ ਦਾ, ਜਿਹੜੀ ਆਪਣੀ ਆ ਫੱਟੀ ਜਾਊਗੀ ਨਾ, ਆਹ ਚੀਜ਼ ਫੱਟੀ ਜਾਂਦੀ ਗੱਲ ਨਿਸ਼ਾਨ ਕੱਟਣਾ ਵਾ। ਇਹ ਆਪਾਂ ਡੇਢ ਇੰਚ ਜਿੱਧਰਲੇ ਪਾਸੇ ਉੱਪਰ ਬਟਨ ਲਾਉਣੀ ਆ ਉਹ ਡੇਢ ਵੱਧ ਹੁੰਦਾ ਗਾ, ਜਿੱਥੇ ਚਾਕ ਕਰਨੀ ਆ ਚਾਹੇ ਬਟਨ ਲਾਉਣੇ ਡਾਈ ਬਟਨ, ਉਹ ਡੇਢ ਇੰਚ ਘੱਟ ਹੁੰਦਾ ਵਾ। ਲਓ ਜੀ, ਆਪਾਂ ਡੇਢ ਇੰਚ ਉੱਪਰ ਉੱਪਰਲਾ ਪਾਸਾ ਵੱਧ ਰੱਖਾਂਗੇ ਡੇਢ ਇੰਚ। ਇਹ ਸਾਢੇ ਦਸ ਹੋ ਗਿਆ ਤੇ ਇੱਥੇ ਫੇਰ ਆਪਾਂ ਵੇਖਦੇ ਹਾਂ ਵੀ ਸਾਢੇ ਨੌ ਹੋਇਆ, ਸਾਢੇ ਨੌ, ਇੱਥੋਂ ਦਸ ਰੱਖ ਕੇ ਤੇ ਹਾਂ ਇੱਥੇ ਸਾਢੇ ਦਸ ਹੋ ਗਿਆ, ਠੀਕ ਆ ਗਿਆ ਪ੍ਰੋਪਰ ਪੂਰਾ। ਲਓ ਇਹ ਆਪਾਂ ਨਿਸ਼ਾਨੀ ਲਾਈ ਸੀ ਮੂਹਰਲੀ ਪੱਟੀ ਤੇ।
ਚੌਦਾਂ ਇੰਚ ਤੇ ਲਾਓ। ਤੁਸੀਂ ਇਹਦੇ ਵਿੱਚ ਮਾੜਾ ਧਾਗਾ ਖਿੱਚ ਲੈਣਾ ਹੈ ਕਰਕੇ ਕੱਢ ਲੈਣਾ ਧਾਗਾ। ਆਹ ਦੇਖੋ ਜੀ, ਫਿਰ ਗਾਂਹ ਪਿਛਾਂਹ ਨਹੀਂ ਬਣਦੀ ਸਿਉਣ, ਗਾਂਹ ਪਿਛਾਂਹ ਸਿਉਣ ਨਹੀਂ, ਕੱਟ ਨਹੀਂ ਵੱਧ ਗਾਂਹ ਪਿਛਾਂਹ ਪੈਂਦਾ ਵਾ। ਆਹ ਥੋੜ੍ਹੀ ਜਿਹੀ ਨਿਸ਼ਾਨੀ ਆਈ ਲਾ ਲਈ। ਲਓ ਜਿਹੜੇ ਮੂਹਰਲੇ ਬਟਨ ਲੱਗਣਗੇ ਉਹ ਚੀਜ਼ ਬਣ ਕੇ ਤਿਆਰ ਹੋ ਗਈ। ਚਲੋ ਜੀ, ਇਹ ਬਣ ਗਈ ਹੈ। ਹੁਣ ਵੀਡੀਓ ਜ਼ਿਆਦਾ ਲੰਬੀ ਹੋ ਗਈ, ਕਿੰਨੇ ਟਾਈਮ ਦੀ ਹੋ ਗਈ ਵੀਡੀਓ ਆਪਣੀ? ਦਸ ਮਿੰਟ ਦੀ ਹੋ ਗਈ ਹੈ ਨਾ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੀ ਹਾਂ, ਬਾਹਾਂ ਕੱਟਣੀਆਂ ਵੀ ਦੱਸ ਹੀ ਦਿੰਦੀ ਹਾਂ ਆਪਾਂ ਤੁਹਾਨੂੰ ਹੁਣ। ਲਓ ਜੀ, ਆਹ ਕੱਪੜਾ ਆਪਣੇ ਸੀਗਾ ਬਾਹਾਂ ਦਾ ਆਪਣੇ ਕੋਲ। ਬਾਹਾਂ ਤਾਂ ਵੈਸੇ ਬਾਈ ਹੀ ਆਉਂਦੀਆਂ ਹੁੰਦੀਆਂ ਵਾ, ਹਰੇਕ ਜੈਂਟਸ ਦੀ ਬਾਈ ਹੁੰਦੀਆਂ ਨੇ। ਆਪਾਂ ਮਿਣ ਕੇ ਵੇਖ ਲੈਂਦੇ ਇਹ ਤੇ ਹੀ ਆ, ਆਪਾਂ ਵੇਖਦੇ ਹਾਂ ਕਿੰਨੀਆਂ। ਤੁਸੀਂ ਆਹ ਕੱਪੜਾ ਇਹ ਲੈ ਲੈਣਾ, ਇਹ ਤੁਹਾਨੂੰ ਦੱਸਦੀ ਹਾਂ ਮੈਂ। ਦੋਨਾਂ ਪਾਸਾਂ ਤੋਂ ਆਪਾਂ ਇਸ ਤਰ੍ਹਾਂ, ਦੋਨਾਂ ਪਾਸਾਂ ਤੋਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਦੇਖੋ ਦੇਖੋ ਜੀ, ਬਾਹਾਂ ਦੀ ਕਟਾਈ ਆਏਂ ਹੁੰਦੀ, ਜੈਂਟਸ ਦੀ ਕਟਾਈ ਇਸ ਤਰ੍ਹਾਂ ਹੁੰਦੀ। ਥੋੜ੍ਹੀ ਜਿਹੀ ਜ਼ਿਆਦਾ ਆਪਾਂ ਆਹ ਚੀਜ਼ ਐਂ ਕਰ ਲਈ। ਮੋਢੇ ਆਪਾਂ ਰੱਖਣੀ ਹੈਗੇ ਜੀ ਦਸ ਦਸ ਇੰਚ ਮੋਢਾ ਵਾ, ਦਸ ਇੰਚ ਮੋਢਾ। ਜਿਹੜਾ ਮੂਹਰਲਾ ਕਫ ਹੁੰਦਾ ਥੱਲੇ ਨੀਚੇ, ਉਹ ਆਪਾਂ ਸੱਤ ਇੰਚ ਰੱਖਦੇ ਹੁੰਦੇ ਹਾਂ। ਸੋ ਸੱਤ ਤਾਂ ਹੈਗਾ।
ਲਓ ਜੀ, ਇੱਥੋਂ ਮੈਂ ਮਿਣਤੀ ਕਰ ਲਈ ਬਾਈ ਇੰਚ ਤੇ। ਹੁਣ ਆਪਾਂ ਇੱਧਰ ਮਿਣ ਲਿਆ ਬਾਈ ਇੰਚ ਤੇ। ਲਓ ਜੀ, ਦੇਖੋ, ਇਹ ਹੋ ਗਿਆ ਬਾਹਾਂ ਦੀਆਂ ਕਾਟ। ਲਓ ਜੀ, ਆਪਾਂ ਇਹਦੀ ਵੀ ਉੱਪਰ ਜਿਹੜਾ ਇਸ ਦਾ ਕੱਪੜਾ ਸੀਗਾ, ਇਹ ਹੋ ਗਈ ਬਾਹਾਂ ਦੀ ਕਟਾਈ। ਲਓ ਜੀ, ਦੇਖੋ, ਇਹ ਆਪਾਂ ਬਾਹਾਂ ਕੱਟ ਲਈਆਂ, ਬਾਹਾਂ ਕੱਟ ਕੇ ਰੈਡੀ ਕਰ ਲਈਆਂ। ਹੁਣ ਜਿਹੜੀ ਆਹ ਚੀਜ਼ ਕਫ ਆਪਾਂ ਲਾਉਣੀ ਆ, ਜਿਹੜੀ ਆਹ ਚੀਜ਼ ਆ, ਇਹ ਆਪਾਂ ਵਿਚਾਲੋਂ ਅੱਧੋ ਅੱਧੀ ਕਰਕੇ ਆਪਾਂ ਉੱਪਰਲਾ ਲੜ ਉੱਪਰ ਛੱਡਤਾ, ਨੀਚਲਾ ਲੜ ਨੀਚੇ ਛੱਡਤਾ। ਲਓ ਜੀ, ਲਓ, ਆਹ ਆਪਾਂ ਜਿਹੜੇ ਬਟਨ ਵਗੈਰਾ ਲਾਉਣੇ ਆਪਾਂ ਉਹ ਬਣਾਤੇ ਆ। ਲਓ ਜੀ, ਬਾਹਾਂ ਆਪਾਂ ਜੜ ਲਈਆਂ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਚੀਰਾ। ਚੀਰਾ ਵੀ ਤੁਹਾਨੂੰ ਦੱਸ ਦਈਏ।
ਤੀਰਾ ਆਪਾਂ ਸੀਗਾ ਵੀਹ ਇੰਚ ਤੇ ਕੱਟ ਲਈਏ, ਕਿਉਂਕਿ ਚੱਲ ਅੱਧਾ ਕੁ ਇੰਚ ਤਾਂ ਫਿਰ ਆਪਾਂ ਕੰਮ ਕੁਮ 'ਚ ਵੀ ਕੱਢਣਾ ਹੁੰਦਾ ਵਾ। ਇਸ ਤਰ੍ਹਾਂ ਬਹੁਤ ਵਧੀਆ ਜੀ, ਜਿਹੜੀਆਂ ਭੈਣਾਂ ਮਤਲਬ ਘਰੇ ਕੱਪੜੇ ਸਿਲਾਈ ਕਰਦੀਆਂ ਨਾ, ਬਹੁਤ ਵਧੀਆ ਗੱਲ ਆ। ਤੇ ਆਪਦੇ ਚਲੋ ਜੈਂਟਸ ਤਾਂ ਨਹੀਂ ਕੋਈ ਕਰਦੀ ਹੋਣੀ, ਭੈਣ ਮੇਰੀ ਕੋਈ ਕਰਦੀ ਹੋਊਗੀ, ਪਰ ਹਰੇਕ ਨਹੀਂ ਕਰਦੀ। ਵਧੀਆ ਜਿਹੜੀਆਂ ਆਪ ਕਰਦੀਆਂ ਨੇ। ਕਿੱਧਰ ਗਿਆ ਕੱਪੜਾ? ਲਓ ਜੀ ਦੇਖੋ, ਹੁਣ ਆਪਾਂ ਸਿਲਾਈ ਕਰਾਂਗੇ ਸਵੇਰੇ। ਆਪਾਂ ਸਿਲਾਈ ਇਹਨਾਂ ਨੂੰ ਦੋ ਤਿੰਨਾਂ ਦਿਨਾਂ 'ਚ ਕਰਾਂਗੇ, ਕਿਉਂਕਿ ਮੈਂ ਇੱਕ ਘੰਟੇ ਮਸ਼ੀਨ 'ਤੇ ਬਹਿੰਦੀ ਹੁੰਦੀ, ਜ਼ਿਆਦਾ ਸਮਾਂ ਮੈਂ ਮਸ਼ੀਨ 'ਤੇ ਨਹੀਂ ਬਹਿੰਦੀ ਹੁੰਦੀ, ਨਾ ਹੀ ਮੇਰੇ ਕੋਲ ਇੰਨਾ ਟਾਈਮ ਹੁੰਦਾ ਬੈਠਣ ਦਾ। ਅੱਜ ਆਪਾਂ ਕੁੜਤਾ ਕੱਟਣ ਤੋਂ ਪਹਿਲਾਂ ਲੈ ਜੀ ਆਪਾਂ ਸੱਤ ਇੰਚ 'ਤੇ ਰੱਖਣਾ ਵਾ, ਸੱਤ ਇੰਚ 'ਤੇ। ਤੇ ਆਪਾਂ ਮੈਂ ਘੰਟਾ ਕੁ ਪਜਾਮੇ 'ਤੇ ਸਿਲਾਈ ਕਰਤਾ, ਇੱਕ ਘੰਟਾ ਕੁ ਲੱਗਿਆ। ਦੇਖੋ ਤਿੰਨ ਦਿਨ ਲੱਗਦੇ ਆ ਨਾ। ਲਓ ਜੀ, ਤਿੰਨਾਂ ਦਿਨਾਂ ਦੇ ਵਿੱਚ ਫਿਰ ਆਪਾਂ ਸਿਲਾਈ ਕਰਾਂਗੇ, ਕਿਉਂਕਿ ਹਰ ਇੱਕ ਕੰਮ ਨੂੰ ਮੈਨੂੰ ਟਾਈਮ ਦੇਣਾ ਪੈਂਦਾ ਵਾ। ਇਹ ਨਹੀਂ ਹੁੰਦਾ ਵੀ ਮੈਂ ਇੱਕ ਕੰਮ 'ਤੇ ਬਹਿ ਗਈ ਤਾਂ ਮੈਂ ਉਹੀ ਕਰਨਾ ਵਾ। ਪਹਿਲਾਂ ਵਿਹੜਾ ਧੋਤਾ, ਅੱਜ ਮੀਂਹ ਆ ਗਿਆ, ਵਿਹੜਾ ਧੋਤਾ ਮੈਨੂੰ ਤਾਂ ਧੋਤਾ ਸੀ ਕੱਲ੍ਹ ਵੀ, ਮੈਨੂੰ ਐਂ ਜਿਹੀ ਹੋ ਜਾਂਦਾ ਚੱਲ ਧੋ ਹੀ ਲਵਾਂ। ਵਿਹੜਾ ਵੀ ਕਿਹੜਾ ਛੋਟਾ ਵਾ, ਬਹੁਤ ਵੱਡਾ ਵਿਹੜਾ ਵਾ। ਲਓ ਜੀ, ਕਿਉਂਕਿ ਮੈਨੂੰ ਕੰਮ ਦੇ ਨਾਲ ਘਰ ਦੀ ਸਫਾਈ ਵੀ ਰੱਖਣੀ ਬਹੁਤ ਜ਼ਰੂਰੀ ਆ। ਲਓ ਜੀ, ਤੀਰਾ ਕੱਟ ਲਿਆ ਨਾ, ਇਹਨੂੰ ਤੁਸੀਂ ਹੁਣ ਰੱਖਣਾ ਹੈਗਾ ਜੀ ਸਾਢੇ ਪੰਜ ਇੰਚ। ਇੱਥੋਂ ਸਾਢੇ ਪੰਜ ਰੱਖ ਲੈਣਾ, ਦੋ ਇੰਚ ਤੁਸੀਂ ਇੱਥੋਂ ਰੱਖ ਲੈਣਾ ਵਾ, ਰੱਖ ਲੈਣਾ। ਹੁਣ ਤੁਸੀਂ ਇੱਥੇ ਨਿਸ਼ਾਨੀ ਲਾ ਲੈਣੀ, ਇੱਥੇ ਐ ਨਿਸ਼ਾਨੀ ਲਾ ਲਓ। ਜਾਕਟਾਂ ਕੋਟੀਆਂ ਦਾ ਮੇਰੇ ਕੋਲ ਇੰਨਾ ਜ਼ਿਆਦਾ ਕਾਸਾ, ਇੰਨਾ ਜ਼ਿਆਦਾ ਕਾਸਾ, ਕੁਛ ਬਹੁਤ ਜ਼ਿਆਦਾ ਹੋਇਆ ਪਿਆ। ਲਓ ਜੀ ਦੇਖੋ, ਹਜੇ ਕੱਪੜੇ ਖਤਮ ਹੋਏ ਪਏ ਆ। ਕੱਪੜੇ ਵਾਲੇ ਮੇਰੇ ਕੋਲ ਮੁੜਦੇ ਆ, ਫੋਨ ਕਾਲ ਲਾਉਂਦੀਆਂ ਭੈਣਾਂ ਕੱਪੜੇ ਲਿਆਉਣ ਵਾਲੇ ਆ। ਲਓ ਜੀ ਦੇਖੋ, ਲਓ, ਜਿਹੜਾ ਆਪਣਾ ਜੈਂਟਸ ਦੇ ਮਗਰਲੇ ਸਾਈਡ ਆ ਮੋਢਾ ਲੱਗਦਾ ਹੁੰਦਾ ਵਾ, ਆਹ ਚੀਜ਼ ਹੁੰਦੀ ਆ ਨਾ, ਤੇ ਇਹ ਆਪਾਂ ਉਹ ਕੱਟੀ ਆ ਜਿਹੜੀ ਅੱਜ। ਚਲੋ ਜੀ ਠੀਕ ਆ, ਅੱਜ ਮੂਡ ਨਹੀਂ ਸੀਗਾ ਤੇ ਜੇਬਾਂ ਜੂਬਾਂ ਦੇ ਗੀਝਾ ਵੀ ਚਲ ਕੋਈ ਨਾ, ਆਪਾਂ ਨਾ ਸਿਲਾਈ ਵੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਤੁਸੀਂ ਗੀਝਾ ਵੀ ਲਾਇਓ, ਫੱਟੀ ਵੀ ਮੂਹਰੋਂ ਜੜਨੀ ਆ, ਕਾਫ ਲਾਉਣੀ, ਕਰਲਾ ਲਾਉਣੀ, ਮੈਂ ਤੁਹਾਨੂੰ ਸਾਰਾ ਦੱਸੂ ਡਿਟੇਲਸ ਦੇ ਵਿੱਚ। ਜੇ ਮੈਂ ਦੱਸਿਆ ਤਾਂ ਪਹਿਲਾਂ ਮਹਿਰੂਨ ਜਿਹੇ 'ਚ ਵੀ ਸੀ, ਪਰ ਉਹ ਨਾ ਕਲਰ ਡਾਰਕ ਜਿਹਾ ਕਰਕੇ ਵੀ ਹੋ ਸਕਦਾ ਨਾ ਦਿਸਿਆ ਹੋਵੇ। ਤੇ ਮੈਂ ਹੁਣ ਸਵੇਰੇ ਜਿੰਨਾ ਕੁ ਸਿਲਾਈ ਕੀਤਾ ਮੈਂ ਤੁਹਾਨੂੰ ਉਨਾ ਕੁ ਦਿਖਾਉਂਗੀ। ਜ਼ਰੂਰ ਟਰਾਈ ਕਰਿਆ ਕਰੋ ਮੇਰੀਆਂ ਭੈਣਾਂ ਸਿਲਾਈ ਕਰਨ ਦੀ। ਚਲੋ ਜੀ ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ। ਸੀ ਮੈਨੂੰ ਕਮੈਂਟ ਤੇ ਬਹੁਤ ਵਧੀਆ ਲੱਗਦਾ ਵਾ, ਇੰਨੇ ਵਧੀਆ ਕਮੈਂਟ ਆਉਂਦੇ ਭੈਣਾਂ ਦੇ, YouTube family ਪਰਿਵਾਰ ਦੇ ਬਹੁਤ ਵਧੀਆ ਕਮੈਂਟ ਮੈਨੂੰ ਆਉਂਦੇ ਆ। ਚਲੋ ਜੀ ਠੀਕ ਆ, ਵੀਡੀਓ ਤਾਂ ਐਂਡ ਕਰਨ ਲੱਗੇ ਆ। ਹਾਂਜੀ, ਸੱਚ ਇੱਕ ਮੇਰੀ ਭੈਣ ਨੇ ਨਾ ਮੈਨੂੰ ਕਮੈਂਟ ਕੀਤਾ ਸੀ, ਕਹਿੰਦੀ ਭੈਣ ਨੇ ਤੁਹਾਡੀਆਂ ਚੂੜੀਆਂ ਬਹੁਤ ਸੋਹਣੀਆਂ। ਸੱਚ ਮੈਂ ਹਾਂਜੀ ਦੇਖੋ, ਵੈਸੇ ਮੈਨੂੰ ਖਾਸ ਨਹੀਂ ਡਿਜ਼ਾਈਨ ਪਸੰਦ ਆਇਆ। ਤੇ ਕਹਿੰਦੀ ਭੈਣੇ ਤੁਹਾਡੇ ਚੂੜੀਆਂ ਵੀ ਗੋਲਡਨ ਦੀਆਂ? ਹਾਂ ਭੈਣੇ ਗੋਲਡਨ ਦੀਆਂ। ਤੇ ਕਹਿੰਦੀ ਸੋਹਣ ਵੀ ਡਿਜ਼ਾਈਨ ਬਹੁਤ ਸੋਹਣਾ ਵਾ। ਹਾਂਜੀ, ਚਾਰ ਆਪਣੇ ਇਹਦੇ ਨਾਲ ਦੀਆਂ, ਤੇ ਬਸ ਮੈਨੂੰ ਖਾਸ ਡਿਜ਼ਾਈਨ ਨਹੀਂ ਪਸੰਦ ਆਇਆ ਗਾ। ਬਸ ਇੱਕ ਦਿਨ ਅਸੀਂ ਪਾ ਕੇ ਗਏ ਸੀ, ਮੈਂ ਘੋਲ ਕਰ ਗਈ ਲਾਉਣ ਦੀ, ਉਹ ਤਾਂ ਪਾ ਵੀ ਲਈਦੀ ਆ ਤੇ ਮੈਂ ਲਾ ਕੇ ਵੀ ਰੱਖ ਦਿੰਦੀ ਹੁੰਦੀ, ਕਦੇ ਮਨ ਕਰੇ ਪਾ ਵੀ ਲੈਂਦੀ ਆ। ਅਸੀਂ ਕਿਤੇ ਗਏ ਸੀਗੇ। ਹਾਂਜੀ, ਚਾਰ ਆਪਣੇ ਕੋਲ ਇਹਦੇ ਨਾਲ ਦੀਆਂ। ਚਲੋ ਜੀ ਕੋਈ ਗੱਲ ਨਹੀਂ, ਚਲੋ ਠੀਕ ਆ। ਭੈਣ ਕਹਿੰਦੀ ਸੀ ਫਿਰ ਬਹੁਤ ਸੋਹਣੀਆਂ ਲੱਗਦੀਆਂ, ਲਓ ਦੇਖ ਲਓ ਡਿਜ਼ਾਈਨ, ਚਾਰ ਇੱਕੋ ਜਿਹੀਆਂ, ਫਿਰ ਮੈਂ ਕਦੇ ਇੱਕ ਇੱਕ ਪਾ ਲੈਂਦੀ ਹੁੰਦੀ ਜੇ ਕਿਤੇ ਜਾਣਾ ਹੋਵੇ। ਚਲੋ ਠੀਕ ਆ ਫਿਰ ਭੈਣ।